ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹੈਪੀ ਦੇ ਕੋਲੇ ਪਹੁੰਚੇ ਆ। ਸੋ ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਵੀ ਇੱਕ ਵਹਿੜ ਲਿਆ ਕੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰਤੀ ਆ। ਵਹਿੜ ਚੰਗੀ ਲੱਗੇਗੀ ਜਿਹੜੇ ਵੀਰ ਨੂੰ, ਆਪਦੀ ਤਸੱਲੀ ਆ, ਤਿੱਪ ਕੇ ਤੁਸੀਂ ਤਸੱਲੀ ਕਰ ਸਕਦੇ ਹੋ, ਕਿਉਂਕਿ ਦਿਨ ਹਜੇ ਕੱਚੀ ਆ, ਕੋਈ 10 ਕੁ ਦਿਨ ਦਾ ਸਮਾਂ ਲਗਭਗ ਹੋਵੇਗਾ, ਹੋ ਸਕਦਾ ਵੀ ਉੱਪਰ ਵੀ ਲੈ ਜੇ। ਵਹਿੜ ਚੰਗੀ ਆ, ਰਾਜੀ ਆ, ਪਿੱਠ ਪੁੱਠਾ ਵੀ ਸੋਹਣਾ ਤੇ ਪੂਰੀ ਗੱਲਬਾਤ ਆਪਾਂ ਹੈਪੀ ਦੇ ਨਾਲ ਕਰ ਲਾਂਗੇ। ਅੱਜ 30 ਮਈ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਤੁਸੀਂ ਨੋਟ ਕਰ ਲਓ, 10 ਵਜੇ ਮਾਰਨਿੰਗ ਦਾ ਸਮਾਂ ਹੈ। ਤੇ ਇੱਕ ਵੱਛੀ ਇਸੇ ਦੀ ਵੱਛੀ ਹੈਗੀ ਆ ਦੋਸਤੋ, ਸ਼ਾਹੀਵਾਲ ਅੰਗ ਦੇ ਵਿੱਚ ਇਸੇ ਦੀ ਵੱਛੀ ਆ, ਪਹਿਲੇ ਸੂਬੇ ਦੀ, ਇਹ ਵੀ ਵਿਕਾਊ ਆ। ਸੋ ਕਿਸੇ ਵੀਰ ਨੇ ਨਾਲ ਖਰੀਦਣੀ ਆ ਜਾਂ ਵੱਖਰੇ ਤੌਰ ਤੇ ਲੈਣੀ ਆ, ਉਹ ਵੀਰ ਹੈਪੀ ਤੋਂ ਪੁੱਛ ਲਾਂਗੇ ਵੀ ਕੀ ਰੇਟ ਭਾਅ ਵੜਤਾ ਰਹੇਗਾ। ਵੱਛੀ ਚੰਗੀ ਜਾਤੀ ਵਾਲੀ ਆ, ਧੁੰਨ ਧੰਨ ਵੇਖੋਗੇ ਤਾਂ ਪੂਰਾ ਗਿੱਠ ਲੰਮਾ ਧੁੰਨ ਹੀ ਆ, ਆਹ ਵੇਖੋ, ਠੀਕ ਆ। ਤੇ ਆਓ ਕਰਦੇ ਆ ਗੱਲਬਾਤ ਬਾਈ ਹੈਪੀ ਦੇ ਨਾਲ। ਆ ਜਾ ਭਰਾ। ਹੈਪੀ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਕਾਇਮ?
ਹਾਂਜੀ, ਚੜ੍ਹਦੀ ਕਲਾ ਜੀ।
ਠੀਕ ਆ, ਠੀਕ ਆ। ਹੈਪੀ ਖਿੱਚੀ ਆਉਂਦਾ ਮੀਟਰ ਫਿਰ ਹੈਂ?
ਹਾਂ, ਇਹਦੇ ਮਹਾਰਾਜ ਭਾ ਵੇਚੀ ਜਾਈਦਾ ਮਾਲ।
ਚਲੋ ਮਾਲ ਵੀ ਸੁਥਰਾ ਹੁੰਦਾ ਕਈ ਵਾਰ।
ਇੱਕ ਤੁਹਾਡੇ ਸਿਰ ਤੇ, ਇੱਕ ਬਾਬੇ ਸਿਰ ਤੇ।
ਹਾਂ, ਨਹੀਂ ਮਾਲ ਸੁਥਰਾ ਬਾਈ ਵਿਕਦਾ ਅੱਗੋਂ ਭੈਣ ਭਰਾ।
ਸੰਧੂ ਸਾਹਿਬ, ਚੰਗੀ ਲੈਣੀ, ਚੰਗੀ ਵੇਚਣੀ ਆ। ਜੋ ਉਹਨਾਂ ਨੇ ਪੈਸੇ ਲਾਉਣੇ ਆ ਨਾ, ਚੰਗੀ ਲਓ, ਚੰਗੀ ਵੇਚੋ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ।
ਮਾੜੀ ਲੈਣ ਦਾ ਫਾਇਦਾ ਕੋਈ ਨਹੀਂ।
ਨਹੀਂ ਨਹੀਂ ਜੀ, ਕਿਉਂ,
ਮਾੜੀ ਲਵਾਂਗੇ, ਹੌਲਾ ਭਾ ਲੈ ਲਾਂਗੇ, ਬੱਧੀ ਰਹਿਣੀ, ਕੀ ਫਾਇਦਾ।
ਬਸ ਬਸ।
ਤੇਰੇ ਸਾਹਮਣੇ ਪਰਸੋਂ ਵੀਡੀਓ ਪਾਈ, ਕੱਲ ਸਾਰਾ ਮਾਲ ਵੇਚ ਗਿਆ। ਦੋ ਵਹਿੜਾਂ ਸਵੇਰੇ ਇੱਕ ਬੰਦੇ ਲੈ ਗਏ ਸਵੇਰੇ। ਹਾਂਜੀ, ਸੂਈ ਸਵਾਈ ਵਹਿੜ ਸੀ ਉਹ, ਰਾਤ ਲਈ, ਰਾਤ ਚੋਈ ਤੇ ਸਵੇਰੇ ਬੰਦੇ ਲੈ ਕੇ ਲਾ ਦੇਗਾ ਭਾਵੇਂ।
ਠੀਕ ਆ, ਠੀਕ ਆ, ਠੀਕ ਆ। ਹਾਂ, ਲਓ ਵੀ ਭਰਾਵੋ, ਆਪਾਂ ਪਰਸੋਂ ਵੀਡੀਓ ਪਾਈ ਸੀ ਵੀਰ ਹੈਪੀ ਦੀ, ਉਹ ਸਾਰਾ ਮਾਲ ਵੇਚ ਗਿਆ ਸੀਗਾ।
ਹਾਂਜੀ।
ਫਿਲਹਾਲ ਹੁਣ ਅੱਜ ਇੱਕ ਇਹ ਵਿਕਾਊ ਜਿਹੜੀ ਵੈੜ ਆਈ ਹੋਈ ਆ। ਹੈਪੀ, ਕੀ ਡਿਟੇਲ ਆ ਇਸ ਵੈੜ ਦੀ?
ਇਹ ਸੰਧੂ ਸਾਹਿਬ ਦੂਜਾ ਸੂਆ ਜੋ,
ਹਾਂ,
ਤੇ ਸੂਣ ਚ 8 ਦਿਨ ਲੈ ਜਾਓ, ਉਹਨਾਂ ਦੇ ਮਕਤਾਬ 8-9 ਦਿਨ ਪਏ ਆ ਸੂਣ ਚ।
8-9 ਦਿਨ।
ਹਾਂਜੀ, ਠੰਡੀ ਠੁੰਡੀ ਵੇਲੋ ਬੜੀ ਆ, ਬਣੂ ਬਣੂ ਚੰਗੀ ਥੱਲੇ।
ਹਾਂਜੀ, ਠੀਕ ਆ ਜੀ।
ਹਾਂਜੀ
ਤੇ 8-9 ਦਿਨ ਬਾਕੀ ਆ।
ਹਾਂਜੀ।
ਤੇ ਢਿੱਲਾ ਢੁੱਲਾ ਲੜ ਲੁੜ ਕਾਫੀ ਆ।
ਮੈਂ ਕਹਿੰਦਾ ਵੇਲੋ ਸੰਧੂ ਸਾਹਿਬ, ਬੜੀ ਬਣਦੀ ਗਾਂ ਤੇ
ਆਹਾ, ਆਹ ਕਰੋ ਚੈੱਕ ਜੀ, ਠੀਕ ਆ।
ਪਿਓਰ ਸ਼ਾਹੀਵਾਲ ਜੋ ਵੇਖ ਲਓ।
ਸ਼ਾਹੀਵਾਲ ਦੋਸਤੋ, ਧੁੰਨ ਧੰਨ ਵੀ ਤੁਸੀਂ ਵੇਖੋਗੇ ਤੇ ਆਹ ਕਰੋ ਚੈੱਕ। ਥਣ ਥੁਣ ਬਾਕੀ ਤਿੱਪਣ ਤੁੱਪਣ ਨਿਕਲੀ ਹੈ।
ਮੈਂ ਕਹਿੰਦਾ ਓਕੇ ਆ ਜੀ ਤਿੱਪਣ ਦੀ, ਆਪਦੀ ਕੋਈ ਵੀ ਤਸੱਲੀ ਕਰੇ ਜਿਹਨੇ ਪੈਸੇ ਲਾਉਣੇ ਆ।
ਆਹਾ, ਠੀਕ ਆ, ਠੀਕ ਆ।
ਹਾਂਜੀ।
ਤੇ ਹੈਪੀ ਬਾਈ, ਸੂਆ ਦੂਜਾ ਕਿ ਤੀਜਾ?
ਦੂਜਾ ਸੰਧੂ ਸਾਹਿਬ, ਪਹਿਲੇ ਸੂਏ ਦੀ ਆ ਵੱਛੀ ਆ, ਇਸੇ ਦੀ ਵੱਛੀ ਆ, ਦੋ ਹੀ ਉਹਨਾਂ ਕੋਲ ਹੈਗੀ ਮਾਵਾਂ ਧੀਆਂ ਸੀ।
ਇਹ ਇਸੇ ਦੀ ਵੱਛੀ ਆ। ਹੂੰ, ਦੋ ਦਾ ਸੌਦਾ ਮਾਰ ਲਿਆ ਸੀਗਾ, ਦੋ ਦਾ ਸੌਦਾ।
ਹਾਂਜੀ, ਦੋ ਹੀ ਉਹਨਾਂ ਵੇਚਦੇ। ਹਾਂਜੀ, ਦੋਵਾਂ ਦਾ ਹੀ। ਹਾਂਜੀ
ਠੀਕ ਆ। ਤੇ ਇਹ ਵੱਛੀ ਵੀ ਆਪਾਂ ਦੇਣੀ ਹੈ?
ਹਾਂਜੀ, ਇਹ ਵੀ ਦੇਣੀ ਆ।
ਠੀਕ ਆ। ਚਲੋ ਫਿਲਹਾਲ ਆਪਾਂ ਇਸ ਵੈੜ ਦੀ ਗੱਲ ਕਰ ਲਈਏ ਹੈਪੀ ਬਾਈ, ਵੀ ਕੀ ਰੇਟ ਮੁੱਲ ਭਾਅ ਪੜਤਾ ਕੀ ਰੱਖਿਆ ਇਸ ਦਾ?
ਹਾਂਜੀ ਸੰਧੂ ਸਾਹਿਬ, ਆਪਾਂ ਲੋਕਾਂ ਲੈ ਨਹੀਂ ਕਰਨਾ, 60 65 ਨਹੀਂ ਕਰਨਾ, 52,000 ਚ ਪਹੁੰਚ ਕਰਨੀ ਆ।
ਹਾਂ, 52।
14 ਲੀਟਰ ਦੁੱਧ ਪਹਿਲਾਂ ਇਹਨੇ ਦਿੱਤਾ, ਚੰਗੀ ਸਾਂਭੀ ਵੇਲੋ, ਕੋਈ ਫਿੱਕੀ ਫੁੱਕੀ ਨਹੀਂ ਗੀ। ਸਰ ਮੇਰੇ ਕੋਲ ਵਾਲਾ ਕੱਲ ਦਾ ਦਿਨ ਪਠ ਪਠਾਉਣ ਖਾਣ ਦਿਆ ਵੀ ਆ।
ਹਾਂ, ਲਓ ਵੀ ਦੋਸਤੋ ਕਰੋ ਚੈੱਕ।
ਦੂਜਾ ਸੂਆ ਸੂਣੀ ਆ ਤੇ 52,000 ਬਾਈ ਹੈਪੀ ਕਹਿੰਦਾ ਵੀ 52,000 ਦੇ ਵਿੱਚ ਪਹੁੰਚ ਕਿ
ਪਹੁੰਚ ਪਹੁੰਚ ਆਲ ਪੰਜਾਬ, ਪੰਜਾਬ ਦੀ।
ਨਹੀਂ? ਇਹ ਪਹੁੰਚ 52,000 ਚ।
ਹਾਂਜੀ, ਪਰ ਲੋਕ ਵੇਖ ਲਓ 60 ਇਦਾਂ ਮੰਗਦੇ, ਆਪਾਂ 52 ਹੀ ਪਹੁੰਚ ਕਰਦੇ ਆ।
ਅੱਛਾ, ਲਓ ਵੀ ਦੋਸਤੋ, 52,000 ਦੇ ਵਿੱਚ ਪਹੁੰਚ ਪੰਜਾਬ ਦੇ ਵਿੱਚ ਕਿਸੇ ਵੀ ਕੋਨੇ ਤੇ ਤੁਸੀਂ ਮੰਗਾਉਣੀ ਹੈ ਤੇ 52,000 ਦੇ ਵਿੱਚ ਪਹੁੰਚ ਆ।
ਵੇਖ ਲਓ ਸੋਹਣੀ ਕਿੱਡੀ, ਦੂਜਾ ਸੂਆ ਸੂਣਾ ਜੇ।
ਕੱਚੀ ਜ਼ਰੂਰ ਆ, ਕੋਈ 10 ਕੁ ਦਿਨ 9 ਕੁ ਦਿਨ ਦਾ ਸਮਾਂ, ਲਾਏ ਪਈ ਆ,
ਸੰਧੂ ਸਾਹਿਬ, ਐਰਕੀ ਦੁੱਧ ਜ਼ਿਆਦਾ ਨਹੀਂ, 16 17 ਕਿਲੋ ਰਮਾਨ ਨਾਲ ਚਵਾਈ ਹੋ ਵੈੜ।
ਲਾਏ ਪਈ ਆ ਦੋਸਤੋ। ਤੇ ਥਣ ਥੁਣ ਵੇਖੋਗੇ ਤੇ ਬੜਾ ਸੋਹਣਾ ਮੁੱਠੀ ਵਾਲਾ ਥਣ ਆ ਤੇ ਚੰਗੀ ਚਵਾਈ ਵੈੜ ਕਰਾ ਦੂਗੀ। ਬਾਕੀ ਟਿੱਪ ਕੇ ਤੁਸੀਂ ਆਨਲਾਈਨ ਪਹਿਲਾਂ ਮੇਰਾ ਵੀਰ ਕੋਈ ਵੀ ਆਪਦਾ ਆਨਲਾਈਨ, ਹਾਂ
ਵੇਖ ਲਓ, ਇਹ ਨਹੀਂ ਵੀ ਕੋਈ ਚੱਕਰ ਹੈ। ਵੇਖ ਲਓ, ਬਣੂ ਬਣੂ ਚੰਗੀ, ਥੱਲੋਂ ਖੁੱਲਣੀ ਚੰਗੀ ਹੈ ਜੀ।
ਬਿਲਕੁਲ ਠੀਕ ਆ, ਤਸੱਲੀ ਕਰ ਸਕਦੇ ਹੋ ਤੁਸੀਂ ਘਰ ਵਿਜ਼ਿਟ ਕਰਕੇ। ਜਿਹੜੇ ਵੀਰ ਨੇ ਸਾਈ ਬਿਆਨਾ ਕਰਕੇ ਆਨਲਾਈਨ ਤੁਸੀਂ ਟਿੱਪ ਕੇ ਤਸੱਲੀ ਕਰਾਉਣੀ ਆ ਤੇ ਵੀਰ ਹੈਪੀ ਦੇ ਘਰੋਂ ਤੁਸੀਂ ਟਿੱਪ ਕੇ ਤਸੱਲੀ ਕਰਕੇ ਵੀ ਲੈ ਕੇ ਜਾ ਸਕਦੇ ਹੋ, ਵੀਡੀਓ ਕਾਲ ਕਰਕੇ ਤਸੱਲੀ ਦੇ ਨਾਲ ਦੇਖ ਸਕਦੇ ਹੋ, ਠੀਕ ਆ। ਤੇ 52,000 ਦੇ ਵਿੱਚ ਘਰ ਪਹੁੰਚ ਆ। ਖੋਲ੍ਹ ਕੇ ਦਿਖਾਈਏ ਜੀ।
ਸੰਧੂ ਸਾਹਿਬ, ਇਹ ਨਾ ਵੀ ਜਨਾਨੀ ਕੋਲੋਂ ਨਾ ਖੋਲਦੇ ਖਾਲਦੇ ਨਾ ਇੱਕੇ ਥਾਂ ਬੱਧੀਆਂ ਰਹਿੰਦੀਆਂ ਸੀ, ਵੀ ਡਰਦੀ ਆ।
ਹਾਂ,
ਵੇਖ ਲਓ, ਉਹ ਚੋਂਦੇ ਜਾਂਦੇ ਰਹੇ ਆ।
ਲਓ ਵੀ ਪ੍ਰਭੂ, ਆਹ ਦੇਖੋ ਕੱਦ ਕਾਠੀ ਜਿਹੜਾ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ, ਮੀਡੀਅਮ ਹਾਈਟ ਦੇ ਵਿੱਚ ਆ, ਜਿਵੇਂ ਆਪਾਂ ਨਾਰਮਲੀ ਸ਼ਾਹੀਵਾਲ ਵਹਿੜਾਂ ਦੇਖਦੇ ਆ। ਝਾਲਰ ਝੂਲਰ, ਝਾਲਰ ਝੂਲਰ ਕਾਫੀ ਜ਼ਿਆਦਾ ਵੱਡੀ ਆ।
ਨਾ ਵੱਡੀ ਆ ਤੇ ਨਾ ਛੋਟੀ ਆ। ਆ ਵੇਖ ਲਓ ਝਾਲਰ ਸੰਧੂ ਸਾਹਿਬ ਕਿੱਡੀ ਆ, ਪਿਓਰ ਸ਼ਾਹੀਵਾਲ ਦੱਸਿਆ। ਸੋਹਣੀ ਵੇਖ ਲਓ, ਫੇਸ ਕੁਆਲਿਟੀ ਵੇਖੋ।
ਆਹ ਦੇਖੋ ਜੀ, ਆਹ ਵੇਖੋ ਜੀ, ਆਹ
ਉਹਨਾਂ ਕਦੀ ਘਰੋਂ ਨਹੀਂ ਕੱਢੀ।
ਲੇਵਾ ਲੂਵਾ ਤਾਂ ਚੰਗਾ ਬਾਈ, ਖੁੱਲਾ ਬਣਾਊਗੀ।
ਮੈਂ ਕਹਿੰਦਾ ਸੰਧੂ ਸਾਹਿਬ ਚੰਗੀ ਬਣੂ ਥੱਲਿਓਂ ਗਾਂ।
ਆਹ ਠੀਕ ਆ, ਠੀਕ,
ਹਾਂਜੀ, ਦਿਨ 8 ਦਾ ਪਿਆ ਜੇ। ਉਹਨਾਂ ਰਾਸ਼ਨ ਰੂਸ਼ਨ ਵੀ ਚੰਗਾ ਚਾੜਿਆ ਵਾ।
ਅੱਛਾ ਅੱਛਾ,
ਟਰਾਂਸਲੇਸ਼ਨ ਦੀਆਂ ਦੋ ਬੋਰੀਆਂ ਦੇ ਪਾਤੀਆਂ ਸੀ, ਤੈਨੂੰ ਸੰਭੀ ਆ ਜੇ ਕੋਈ ਚਾਰਿਆ ਤੇ।
ਠੀਕ, ਬਿਲਕੁਲ ਜੀ। ਸੋ ਬਾਕੀ ਜਿਹੜਾ ਦੋਸਤੋ ਨਾਰਮਲੀ ਆਪਾਂ ਜੱਜਮੈਂਟ ਕਰ ਸਕਦੇ ਹਾਂ।
ਉਦਾਂ ਤੁਹਾਨੂੰ ਪਤਾ ਪੱਠਿਆਂ ਤੇ ਰਾਜੀ ਹੋ ਨਹੀਂ ਜਾਣੀ, ਜੰਮੀ ਪਲੀ ਵੇਖ ਲਓ ਕਿੰਨੀ ਆ।
ਇਹ ਹੈਪੀ ਬਾਈ ਦਾ ਮਾਲ ਆ ਦੋਸਤੋ, ਇਹ ਮਿੰਟਾਂ ਸਕਿੰਟਾਂ ਦੀ ਖੇਡ ਹੀ ਹੁੰਦਾ, ਇੱਕ ਰੇਟ ਜਾਇਜ਼ ਹੁੰਦਾ, ਵਾਜਬ ਰੇਟ ਹੁੰਦਾ, ਇੱਕ ਹੋਮ ਡਿਲੀਵਰੀ ਆ, ਘਰੇ ਪਹੁੰਚ ਹੁੰਦੀ ਹੈ, ਠੀਕ ਆ।
ਬਾਕੀ ਉਹ ਵੇਖ ਲਓ, ਉਹ ਜਿਹੜੀ ਚੱਕਰ ਸਿਰਫ ਡਰਦੀ ਡੁਰਦੀ ਬਣੂ ਬਣੂ ਤੇ ਥੱਲੋਂ ਖੁੱਲੀ ਚੰਗਣੀ ਆ।
ਇੱਕ ਘਰੇ ਪਹੁੰਚ ਹੁੰਦੀ ਆ ਵੀ ਤੁਸੀਂ ਬਿਲਕੁਲ ਤਸੱਲੀ ਕਰਨੀ ਆ ਵੀਡੀਓ ਕਾਲ 'ਚ ਟਿੱਪ ਕੇ ਜਿਹੜੀ ਤਸੱਲੀ ਕਰਾ ਕੇ ਸਾਈ ਬਿਆਨਾ ਕਰਕੇ, ਬਾਕੀ ਤੁਸੀਂ ਜਿਹੜਾ ਦੋਸਤੋ ਘਰੇ ਹੋਮ ਡਿਲੀਵਰੀ ਜਿਹੜੀ ਆ ਲੈ ਸਕਦੇ ਹੋ ਕਿਸੇ ਪਸ਼ੂ ਦੀ ਵੀ।
ਹਾਂਜੀ
ਉਹ ਬਾਈ ਹੈਪੀ ਜਿਹੜਾ ਪੰਜਾਬ ਦੇ ਵਿੱਚ ਆਂਦਾ ਵੀ ਕਿਤੇ ਵੀ ਆਪਾਂ ਪਹੁੰਚਾ ਦਾਂਗੇ ਘਰੇ।
ਹਾਂਜੀ,
ਹੈਪੀ ਬਾਈ 52,000
52,000 ਚ ਪਹੁੰਚ ਉੱਚੋਂ ਵੀ ਕੋਈ ਵੀਰ ਇੱਥੇ ਆਊਗਾ, ਛੋਟ ਛੱਪਾ ਵੀ ਕਰਾਂਗੇ, ਕੋਈ ਆਏ ਤਾਂ ਮਾਨਤਾਨ ਵੀ ਕਰਾਂਗੇ ਆਪਾਂ।
ਘਰੇ ਆਏ ਦਾ ਜ਼ਰੂਰ ਕਰਨਾ ਜੀ।
ਹਾਂਜੀ,
ਤੇ ਆ ਜਾਓ ਇੱਧਰ, ਇਹ ਕੀ ਡਿਟੇਲ ਇਹਦੀ ਫਿਰ ਬੱਚੀ?
ਤੇ ਸੰਧੂ ਸਾਹਿਬ, ਉਹ ਆਂਦੇ ਵੀ 2 ਮਹੀਨਿਆਂ ਬਾਅਦ ਗਾਂ ਲੱਗ ਗਈ ਸੀ, 9 ਮਹੀਨੇ ਗਾਂ ਸੂ ਪੈਂਦੀ ਆ।
ਅੱਛਾ, ਹਾਂ,
ਆ 1 ਸਾਲ ਦੀ ਵੱਛੀ ਆ ਸਾਰੀ ਅਜੇ।
1 ਸਾਲ ਦੀ ਆ।
ਵੇਖ ਲਓ ਥਾਣ, ਵੇਖ ਲਓ ਪੂਰਾ ਸੀਲ ਸਾਊ, ਵੇਖ ਲਓ ਕਿੰਨੀ, ਵੇਖ ਲਓ ਥਾਣ, ਵੇਖ ਲਓ ਥਾਣ ਆ ਨਾਲ ਚਟਾ ਗਈ ਦੋ, ਸਿਰਫ ਚੱਲਣਗੇ ਚਾਰ ਹੀ।
ਥਣ ਥੁਣ ਵਧੀਆ ਚੰਗੇ ਆ। ਚਾਰ ਥਣ, ਚਾਰ ਥਣ ਹੀ ਹੈ ਜੀ, ਨਾਲ ਪੋਕ ਜੀ ਹੈਗੀ ਨਾ।
ਹਾਂ, ਉਹ ਉਦਾਂ ਹੀ ਆਏ।
ਠੀਕ ਆ, ਠੀਕ ਆ।
ਹਾਂ,
ਅਸੀਲ ਸਾਊ ਵੇਖੋ, ਪੂਛ ਚੱਕ ਖਲੋਤੀ ਹੈ, ਆਹ ਵੇਖੋ।
ਪੂਰੀ ਸਾਂਭੀ ਆ ਨਾ ਵੱਛੀ ਵੀ ਤੇ।
ਹਾਂ, ਲਓ ਵੀ ਦੋਸਤੋ, ਇਹ ਵੀ ਨਾਲ ਵਿਕਾਊ ਆ। ਡਿਟੇਲ ਪੁੱਛ ਲਈ ਆਪਾਂ ਵੀਰਾਂ ਦਾ ਵੀ ਪਹਿਲੇ ਸੂਏ ਦੀ ਆ, ਠੀਕ ਆ।
ਧੁੰਨ ਧੰਨ ਵੇਖ ਲੋ ਆ ਕਿੱਡੀ ਜੋ ਟੀਕਾ ਹੀ ਭਰਾਇਆ ਇਹਨਾਂ ਨੇ।
ਸੱਜੇ ਖੱਬੇ ਦੋਨਾਂ ਪਾਸੇ ਬਹਿਣੀ ਵਾਲੇ ਥਣਾਂ ਦੇ ਵਿੱਚ ਦੋਸਤੋ ਥੋੜੀ ਥੋੜੀ ਪੋਟ ਜੀ ਹੈਗੀ ਆ, ਠੀਕ ਆ। ਥਣਾਂ ਜਿਹੜੇ ਬੱਚੀਆਂ ਲੱਗੀਆਂ ਨੇ।
ਵੇਖ ਲੋ ਜਿੱਦਾਂ ਮਰਜੀ, ਨਹੀਂ ਤੇ ਕਈ ਸ਼ਾਹੀ ਵਹਿੜਾਂ ਵੇਖ ਲੋ, ਲੋ ਐ ਖਲੋਤੀ ਨਾ ਸਾਂਭੀ ਵੇਲਣਾ ਚੰਗੀ ਆ।
ਲਓ ਵੀ ਭਰਾਵੋ, ਇਹ ਵੱਛੀ ਵੀ ਜਿਹੜੀ ਆ ਵਿਕਾਊ ਆ, ਲੰਬਾ ਧੁੰਨ ਆ। ਕਰੋ ਜੀ ਗਿੱਠ, ਲੰਮਾ ਧੁੰਨ ਹੀ ਆ ਵੇਖੋ।
ਐਸਾ ਤਾਂ ਬੱਚੀ ਹੈ ਜੇ ਤੇ ਧੁੰਨ ਧਾਨਾ ਜ਼ਰੂਰ ਬਣਾਉਗੀ।
ਅੱਛਾ ਬਈ ਹੈਪੀ, ਇਹ ਕੀ ਹਿਸਾਬ ਕਿਤਾਬ ਚ ਦੇਣੀ ਫਿਰ?
ਇਸ ਨੂੰ ਤਾਂ ਆਪਾਂ 10,000 ਦੀ ਦੇਣੀ ਆ।
10,000 ਦੀ।
10,000 ਦੀ ਦੇਣੀ ਚ ਪਹੁੰਚ ਪੂੰਚ ਕੋਈ ਨਹੀਂ ਜੋ, ਇਹਦੇ 'ਚ ਨਹੀਂ ਪਹੁੰਚ ਕੋਈ ਵੀ।
ਅੱਛਾ ਜੀ, ਇਹ 10,000 ਦੀ ਵੱਛੀ ਵੱਛੀ ਆ।
ਦੇਣੀ ਆ। ਹਾਂਜੀ, ਨਹੀਂ ਮਾਨਤਾਨ ਕਰਾਂਗੇ ਵੀਰ ਦਾ ਇਹਦਾ।
ਅੱਛਾ, ਰੇਟ ਜ਼ਿਆਦਾ ਨਹੀਂ ਕਿ ਥੋੜਾ ਘੱਟ ਹੋ ਜੇ? ਅੱਛਾ,
ਸੰਧੂ ਸਾਹਿਬ ਉਹ ਆਂਦੇ ਪਊ ਸਾਡੀ 5-6 ਹਜ਼ਾਰ ਦੀ ਤੇ ਫੀਡ ਹੀ ਖਾ ਗਈ ਆ ਇਹ।
5-6 ਹਜ਼ਾਰ ਦੀ ਫੀਡ ਖਾ ਗਈ ਆ।
ਹਾਂ, ਟਰਾ ਦੂਜੀ ਜਿਹੜੀ ਪਾਉਂਦੇ ਬੋਰੀਆਂ ਹੀ ਆ, ਤੇ ਦੋ ਬੋਰੀਆਂ ਹੋਰ ਚੜ ਗਿਆ ਤੇ ਹੋਰ 4 ਮਹੀਨੇ ਵੱਛੀ ਨਾਲ ਲੱਗ ਜਾਣਾ।
ਅੱਛਾ ਅੱਛਾ,
ਜੇ ਕੋਈ ਚੰਗੀ ਸੇਵਾ ਵਾਲਾ ਕਰ ਲੈ, ਦੋਂਦੀ ਖੀਰੀ ਸੂ ਸਕਦੀ ਆ।
ਹਾਂ ਬਿਲਕੁਲ ਜੀ, ਕੋਈ ਸ਼ੱਕ ਨਹੀਂ। ਤੇ ਆਹ ਦੇਖੋ ਜੀ, ਸਿੰਗ ਸੁੰਗ ਪੂਰੇ ਦਾਗੇ ਦਾਗੇ ਸਿੰਗ ਆ ਜੀ।
ਇਹ ਮਾੜੇ ਮਾੜੇ ਇਹ ਸਕੂਲ ਹੀ ਇਹ ਨਿਕਲਦੇ ਨਹੀਂ, ਉਹ ਆਂਦੇ ਵੀ ਚੱਕਰ ਹੀ ਕੋਈ ਨਹੀਂ ਇਹਨਾਂ ਦਾ।
ਠੀਕ ਆ, ਉਹ ਕਹਿੰਦੇ ਆ ਪਰ ਚਲੋ ਅੱਗੇ ਕੋਈ ਦਗਾਏ ਹੁੰਦੇ ਵਧੀਆ ਜੀ।
ਹਾਂਜੀ ਹਾਂਜੀ, ਦਿਖਾ ਸਕਦੇ, ਕੋਈ ਚੱਕਰ ਨਹੀਂ, ਮਾੜੇ ਮਾੜੇ ਕੋਈ ਚੱਕਰ ਹੀ ਨਹੀਂ ਇਹਦਾ।
ਠੀਕ ਆ ਬਾਈ ਹੈਪੀ, ਤੇ 10,000 ਕੀਮਤ ਹੈ ਵੀਰੋ ਇਸ ਵੱਛੀ ਦੀ ਤੇ
ਵੇਖ ਲਓ ਕਹਿੰਦਾ ਵੀ ਜੈਸ ਨੂੰ ਸੰਧੂ ਸਾਹਿਬ 8000 ਦੀ ਦੇਣੀ ਆ, ਉਹ ਚੋਂ ਸਿਰਫ 100-200 ਛੋੜ ਹੀ ਹੋਣੀ ਆ।
8,000 ਦੀ। ਲਓ ਭਰਾਵੋ,
ਵੇਖ ਲਓ ਜਿਹਦੇ ਮੈਂ ਲੱਤਾਂ ਚੁੱਕੀ ਫਿਰ ਉਹਨੂੰ ਕੋਈ ਚੱਕਰ ਨਹੀਂ।
ਆਹ ਵੇਖੋ ਥਣ ਥੁਣ ਚੰਗਾ ਸੋਹਣਾ ਥਣ ਬਣਾਊਗੀ, ਠੀਕ ਹੈ ਜੀ। ਚਾਰ ਥਣਾਂ, ਬਾਕੀ ਸੱਜੇ ਖੱਬੇ ਥੋੜੀ ਥੋੜੀ ਪੂੰਗ ਜੀ ਵਿੱਚ ਹੈਗੀ ਆ, ਉਹ ਤੁਸੀਂ ਆ ਵੀਡੀਓ ਦੇ ਵਿੱਚ ਦੇਖ ਰਹੇ ਹੋ।
ਲਓ ਇਹ ਤਾਂ ਮਰਜੀ ਚਿੰਬੜੇ ਰਹੋ, ਇਹਨੂੰ ਕੋਈ ਚੱਕਰ ਹੀ ਨਹੀਂਗਾ। ਆ ਵੇਖ ਲਓ, ਇਹ ਥੋੜਾ ਵੀ ਮਾਰੇ ਛੱਡ ਤੇ ਬੰਦਾ ਬੁਰਜੀ ਨਾ ਵੱਜੇ ਜਾ ਕੇ।
ਬਸ ਬਸ।
ਐ ਸੀਲ ਸਾਊ ਆ।
ਤੇ ਅੱਜ ਹੈਪੀ ਭਰਾ ਦੋਵੇਂ ਪਸ਼ੂ ਆਪਣੇ ਕੋਲ ਵਿਕਾਊ ਆ।
ਦੋ ਤੈਨ ਨਹੀਂ ਸੰਧੂ ਇੱਕ ਚਲੋ ਵੇਚ ਗਈ ਆ, ਆਪਾਂ ਵੇਚਣਾ ਹੀ ਆ ਮਾਲ।
ਹਾਂਜੀ, ਬਸ ਬਸ।
ਹਾਂਜੀ
ਤੇ 8,000 ਦੀ ਹਾਂ ਨਾ ਹੋ ਜਾਊਗੀ।
ਹਾਂ ਨਾ, ਉਹ 'ਚੋਂ 200 ਰੁਪਈਆ ਛੋੜ ਹੋਣੀ ਆ।
ਨੰਬਰ ਆਪਣੇ ਵੀਰ ਹੈਪੀ।
ਫੋਨ ਨੰਬਰ ਹੈਗਾ ਆਪਣਾ 8146373572, 8146373572, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ।
ਸੋ ਇਹ ਨੰਬਰ ਜਿਹੜੇ ਆ ਦੋਸਤੋ ਵੀਰ ਹੈਪੀ ਜੀ ਆਪਾਂ ਚੱਲਦੇ ਕਰ ਦਵਾਂਗੇ ਸਕਰੀਨ ਦੇ ਥੱਲੇ। ਤੇ ਆਹ ਦੋ ਪਸ਼ੂ ਦਿਖਾਤੇ ਆ, ਪਸੰਦ ਆਉਣਗੇ ਤਸੱਲੀ ਤੁਸੀਂ ਘਰ ਪਹੁੰਚ ਕੇ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।